Swaraj 744 ਇੱਕ FE ਆ ਜਾਂਦਾ ਤੇ ਇਹ XT ਆ ਗਿਆ ਨਾ ਬਾਈ ਜੀ?
ਇਹ XT ਹੈ, ਇਹਦੀ ਪਾਵਰ ਜ਼ਿਆਦਾ ਹੈ ਜੀ।
8
ਨਹੀਂ, 2 ਸਪੀਡ ਹੈ ਜੀ, 150 ਘੰਟਾ ਚੱਲਿਆ ਇਹ।
150 ਘੰਟਾ ਚੱਲੇ ਬਾਈ ਜੀ। ਏਜੰਸੀ ਵਾਲਿਆਂ ਨੇ ਲਾਂਚ ਕਰਿਆ ਤੇ ਬਾਈਆਂ ਕੋਲੇ ਆ ਕੇ ਖੜਾ ਗਾ। ਤੇ ਇਹ ਬਾਈ CRD ਚ ਆ ਗਿਆ।
ਇਹ CRD ਚ ਆ ਗਿਆ ਬਾਈ। ਇਹ ਹੈਗਾ DI ਆ, ਬਾਕੀ ਹੁਣ ਇਹ DI ਆਉਣੋਂ ਬੰਦ ਹੋ ਗਿਆ ਵੈਸੇ।
ਤੇ 4G। ਠੀਕ ਹੈ ਜੀ, MS ਜਾਂ PS ਆਉਂਦਾ, ਛੋਟੀ ਪਾਵਰ ਚ ਆਉਂਦਾ ਗਾ ਬਾਈ ਜੀ, MS ਜਾਂ PS ਨਹੀਂ ਹੈਗਾ।
PS ਆਉਂਦਾ, ਛੋਟੀ ਪਾਵਰ ਚ ਆਉਂਦਾ ਇਹ। ਹਾਂ,
ਤੇ ਇਹ ਬਾਈ ਜੀ DI ਹੈਗਾ।
ਇੱਕ ਇਹ ਗੱਲ ਹੋਰ ਵੀ ਆ, ਜਿਹੜਾ ਬਾਈ ਇਹਨੂੰ ਲੈ ਕੇ ਜਾਊ ਉਹਦੇ ਨਾਂ ਦੇ ਬਿੱਲ ਕਟਾਵਾਂਗੇ।
ਹਾਂਜੀ, ਉਹਦੇ ਨਾਂ ਦੇ
ਹਾਂ, ਉਹਦਾ ਨਵਾਂ ਕਢਾਈ ਸਮਝੋ ਇਹ।
ਨਵੇਂ ਕਢਾਈ ਸਮਝੋ।
ਹਾਂ,
ਮੈਂ ਆਪਾਂ ਕਹੀਏ ਬਾਈ ਜੀ ਲਗਜ਼ਰੀ ਕਾਰ ਵਾਲੀ ਫੀਲਿੰਗ ਆਉਂਦੀ ਹੈ ਵਿੱਚ ਬਹਿ ਕੇ। ਤੇ ਚੇਂਜਰ ਵਾਲਾ ਟਰੈਕਟਰ ਬਾਈ ਜੀ ਇਹ।
ਚੇਂਜਰ ਵਾਲਾ ਬਾਈ, ਚੇਂਜ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਰਨਾਲੇ ਟਰੈਕਟਰ ਦੀ ਮੰਡੀ ਤੇ। ਬਾਈ ਹਰਦੀਪ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਹਰਦੀਪ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਨੇ ਬਾਈ ਜੀ ਆਪਣੇ ਕੋਲੇ?
ਆਪਣੇ ਕੋਲ ਟੋਟਲ 11-12 ਟਰੈਕਟਰ ਨੇ ਅੱਜ ਬਾਈ।
ਠੀਕ ਹੈ ਜੀ, ਟੌਪ ਮਾਡਲ ਟਰੈਕਟਰ ਹੁੰਦੇ ਨੇ ਆਪਣੇ,
ਸਾਰੇ ਟੌਪ ਮਾਡਲ ਟਰੈਕਟਰ ਨੇ, ਪੰਜਾਬ ਨੰਬਰ ਨੇ, ਫਸਟ ਪਾਰਟੀ ਹੋਊ, ਫਸਟ ਓਨਰ।
ਫਸਟ ਪਾਰਟੀ। ਠੀਕ ਹੈ ਜੀ।
ਹਾਂਜੀ
ਤੇ ਚਾਲ ਚਲਾ ਬਾਈ ਜੀ, ਮੈਂ ਕਹਿੰਦੀ ਘੱਟ ਚੱਲਿਓ।
ਹਾਂਜੀ, ਸਾਰੇ ਘੰਟੇ ਚੱਲੇ, ਕੋਈ 500 ਘੰਟਾ, ਕੋਈ ਉਦੋਂ ਵੀ ਘੱਟ, ਕੋਈ 600 ਘੰਟਾ, ਬਸ ਹੱਦ ਇੰਨੇ ਚੱਲੇ ਹੋਏ ਨੇ ਸਾਰੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੋਕੇਸ਼ਨ ਬਾਈ ਜੀ ਮੇਨ ਆਪਣੀ ਐਂਡ ਹੈ ਜੀ।
ਲੋਕੇਸ਼ਨ ਆਪਣੀ ਹੰਡਿਆਇਆ ਜੀ। ਹਾਂ, ਮਾਨਸਾ ਰੋਡ ਤੇ ਗਊਸ਼ਾਲਾ ਹੈਗੀ, ਉਹਦੇ ਸਾਹਮਣੇ ਲਿੰਕ ਰੋਡ ਜਾਂਦਾ ਧਨੌਲੇ ਨੂੰ, ਉਹਦੇ ਉੱਪਰ ਹੀ ਖੜੇ ਹੁੰਦੇ ਆਪਣੇ ਟਰੈਕਟਰ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ 9417351984, 95015 84066।
ਤੇ ਮੋਬਾਈਲ ਨੰਬਰ ਬਾਈ ਜੀ? ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਕਰੀਏ ਵੀਡੀਓ ਸਟਾਰਟ ਆਪਾਂ। ਤੇ ਲਓ ਬਾਈ ਜੀ, Swaraj 744 ਇੱਕ FE ਆ ਜਾਂਦਾ ਤੇ ਇਹ XT ਆ ਗਿਆ ਨਾ ਬਾਈ ਜੀ?
ਇਹ XT ਹੈ, ਇਹਦੀ ਪਾਵਰ ਜ਼ਿਆਦਾ ਹੈ ਜੀ।
8।
ਨਹੀਂ, 2 ਸਪੀਡ ਹੈ ਜੀ,
ਠੀਕ ਹੈ ਜੀ, 855 ਜਿੰਨੀ ਜਾਣਾ ਨਾ ਕਹਿੰਦੇ ਬਾਈ ਜੀ।
ਪਾਵਰ ਵੱਧ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਘੰਟੇ ਚੱਲੇ ਬਾਈ ਤਕਰੀਬਨ ਇਹ?
ਇਹ ਸਾਰਾ 600 ਘੰਟਾ।
ਠੀਕ ਹੈ ਜੀ। ਤੇ ਵਧਾਈਆਂ ਤੇ ਚੱਲਿਆ ਜਾਣਾ ਮੈਨੂੰ ਲੱਗਦਾ।
ਹਾਂਜੀ, ਹਾਂ ਹਾਂ
ਲੈ ਬਾਈ ਜੀ, ਕੋਈ ਜੱਜ ਨਹੀਂ ਕਰ ਸਕਦਾ, ਜਿਹਦੀ ਹਾਰ ਪਾ ਕੇ ਲੈ ਜਾਓ, ਜਮਾ ਨਵਾਂ ਟਰੈਕਟਰ ਆ। ਤੇ ਫਸਟ ਕੁਆਲਿਟੀ ਦਾ, PV 9 Kapurthala ਦਾ ਨੰਬਰ ਆ ਤੇ ਠੀਕ ਹੈ ਜੀ।
ਹਾਂ ਹਾਂ ਹਾਂ, ਨਗਦ ਕੈਸ਼ ਦਾ, ਕੋਈ ਲੋਨ ਨਹੀਂ, ਕੋਈ ਕੁਛ ਨਹੀਂ ਤੇ।
ਇੱਕ ਹੀ ਮਾਡਲ ਬਾਈ ਜੀ, ਕੀ ਡਿਮਾਂਡ ਹੈ ਇਹਦੀ?
ਇਹਦਾ 6.25 ਲੱਖ ਰੁਪਏ।
ਲੈ ਵੀ 6.25 ਲੱਖ ਰੁਪਈਆ।
6 ਲੱਖ। ਹਾਂ
ਤੇ ਲਓ ਵੀ ਬਾਕੀ ਚੈੱਕ ਕਰ ਲਓ, ਫਸਟ ਕੁਆਲਿਟੀ ਦਾ।
ਹਾਂ
ਤੇ ਅੱਗੇ ਅੱਗੇ ਬਾਈ ਜੀ ਮਹਿੰਦਰਾ ਨੋਵੋ ਤੇ ਡੀਜੀ ਸੈਂਸ ਵਾਲਾ ਆ ਗਿਆ ਬਾਈ ਜੀ। ਤੇ ਇਹ ਇਹੋ ਜਿਹਾ ਟਰੈਕਟਰ ਹੈਗਾ ਜਿਹੜੇ ਮਰਜ਼ੀ ਖੇਤ 'ਚ ਚੱਲਦਾ ਹੋਵੇ, ਪਤਾ ਲੱਗ ਜਾਂਦਾ ਜੀ।
ਹਾਂ, ਇਹ ਹੈਗਾ DI ਆ, ਬਾਕੀ ਹੁਣ ਇਹ DI ਆਉਣੋਂ ਬੰਦ ਹੋ ਗਿਆ ਵੈਸੇ।
ਤੇ 4G। ਠੀਕ ਹੈ ਜੀ, MS ਜਾਂ PS ਆਉਂਦਾ, ਛੋਟੀ ਪਾਵਰ ਚ ਆਉਂਦਾ ਗਾ ਬਾਈ ਜੀ, MS ਜਾਂ PS ਨਹੀਂ ਹੈਗਾ।
PS ਆਉਂਦਾ, ਛੋਟੀ ਪਾਵਰ ਚ ਆਉਂਦਾ ਇਹ। ਹਾਂ,
ਤੇ ਇਹ ਬਾਈ ਜੀ DI ਹੈਗਾ। ਤੇ ਮਾਡਲ ਬਾਈ ਜੀ ਇਹ?
ਇਹ ਵੀ ਮਾਡਲ ਇੱਕ ਹੀ ਹੈ ਜੀ।
ਠੀਕ ਹੈ ਜੀ। ਲੈ ਵੀ ਟੌਪ ਮਾਡਲ ਟਰੈਕਟਰ ਹੈ ਵੀ, ਟਰੈਕਟਰ ਦੀ ਕੰਡੀਸ਼ਨ ਇਹਦੇ ਵੀ ਚੈੱਕ ਕਰ ਲਓ ਬਾਈ ਜੀ, ਜਮਾ ਟੌਪ ਮਾਡਲ ਆ। ਤੇ ਇਹ ਕਿੰਨੇ ਘੰਟੇ ਚੱਲੇ ਬਾਈ?
ਇਹ 625 ਘੰਟਾ ਚੱਲੇਗਾ, ਚਾਰੇ ਟਾਇਰ ਟੂਰ ਸਾਰਾ ਕੁਝ ਨਾਲ ਦਾ ਹੀ ਹੈ ਇਹਦੇ ਬਾਈ।
ਨਾਲ ਦੀ ਆ ਜਿਹੜਾ ਰਬੜ ਰੂਬੜ ਆਈ ਬਾਈ ਜੀ, ਨਾਰਮਲ ਉਤਰੀ ਹੈ ਜੇ ਮਾੜਾ ਮੋਟਾ ਉਹ ਕਰਦੀ ਹੈਗੀ।
ਹਾਂ, ਨੰਬਰ ਇਹਦਾ
ਤੇ ਇਹਦੀ ਡਿਮਾਂਡ ਬਾਈ ਜੀ?
ਇਹ ਨੰਬਰ ਵੀ ਇਹਦਾ ਬਠਿੰਡੇ ਦਾ ਹੀਗਾ।
PB 3।
Demand ਇਹਦਾ 7.25 ਲੱਖ ਰੁਪਏ ਹੈਗਾ, ਬਾਕੀ ਆਪਾਂ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਲੈ ਬਈ, ਜਿੰਨੇ ਵੀ ਟਰੈਕਟਰ ਹੈਗੇ ਮਾਨਤਾਨ ਪੂਰਾ ਫੁੱਲ ਹੋਊਗਾ। ਇੱਕ ਵਾਰੀ ਬਾਈ ਕੋਲੇ ਆਇਓ, ਮੌਕਾ ਜ਼ਰੂਰ ਦਿਓ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ 3630 T extra ਵਾਲਾ ਸੁਪਰ ਤੇ ਸੁਪਰ ਪਲੱਸ ਵਾਲਾ ਦੋਨਾਂ 'ਚ ਹੀ ਆ ਗਿਆ ਨਾ ਬਾਈ ਜੀ ਇਹ?
ਸੁਪਰ। ਹਾਂ ਹਾਂ ਬਾਈ।
ਸੁਪਰ ਪਲੱਸ ਵਾਲਾ। ਤੇ ਬਾਈ ਜੀ ਇਹ ਹੈਗਾ ਬਾਈ ਜੀ 50 HP ਵਾਲਾ।
ਇਹ 50 ਤੋਂ ਪਲੱਸ ਹੁੰਦੀ ਹੈ ਜੀ, ਐਚਪੀ ਤਾਂ 55 ਐਚਪੀ ਹੁੰਦੀ ਹੈ ਜੀ।
50 ਤੋਂ ਪਲੱਸ 55 HP ਹੁੰਦੀ ਆ, ਆਮ 50 ਵਾਲੇ ਆਉਂਦੇ ਨੇ ਨਾ ਬਾਈ ਜੀ, ਇਹ ਪਲੱਸ ਵਾਲਾ ਆ ਗਿਆ।
ਹਾਂ ਹਾਂ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਨਾਲ ਦੇ ਸਾਰੇ ਚੌਕੜਾ ਟਾਇਰਾਂ ਨਾਲ ਦਾ।
ਲਓ ਬਾਈ ਜੀ, ਉਹ ਵੀ ਨਾਲ ਦੇ ਟਾਇਰਾਂ 'ਚ ਮਿਲੂਗਾ, ਇਹ ਵੀ ਨਾਲ ਦੇ ਟਾਇਰਾਂ 'ਚ ਮਿਲੂ, ਇਹ ਵੀ ਨਾਲ ਦੇ ਨਾਲ ਟਾਇਰਾਂ 'ਚ ਮਿਲੂਗਾ। ਤੇ ਬਾਈ ਜੀ ਪੰਜਾਬ ਨੰਬਰ ਟਰੈਕਟਰ ਮਿਲਣਗੇ ਜਿੰਨੇ ਵੀ ਹੈਗੇ ਬਾਈ ਜੀ।
ਹਾਂ, ਇਹ ਮਾਨਸਾ ਨੰਬਰ ਆ ਲੋਕਲ।
ਲੈ ਬਾਈ ਜੀ, ਲੋਕਲ ਮਾਨਸਾ ਦਾ ਨੰਬਰ ਆ। ਤੇ ਇਹ ਕਿੰਨੇ ਘੰਟੇ ਚੱਲਿਓ ਬਾਈ ਜੀ?
ਇਹ ਵੀ ਬਾਈ ਚੱਲ ਗਿਆ 125 600 ਘੰਟਾ।
625 ਘੰਟਾ। ਤੇ ਜੂਜੀ ਗੇਅਰ ਵਾਲਾ ਹੈਗਾ ਬਾਈ ਜੀ, ਟੌਪ ਮਾਡਲ ਹੀ ਕਰ ਲਈ ਨਾ ਜਿਵੇਂ।
ਹਾਂ, 3 ਸਪੀਡ। ਬਾਕੀ ਇਹ ਹੈਵੀ ਲਿਫਟ ਵਾਲੇ ਦੇ ਮਗਰ ਜੈਕਾ ਵੀ ਆ ਗਿਆ।
ਲੈ ਬਾਈ ਜੀ, ਅੱਜ ਇੱਕ ਲੱਗਿਆ ਹੋਇਆ ਹੈਗਾ ਹੈਵੀ ਲਿਫਟ ਕੰਪੈਸਿਟੀ ਵਾਲਾ।
ਆ ਇਹਦੇ ਹੈਵੀ ਲਿਫਟ ਆ ਗਈ ਇਹਦੇ।
ਠੀਕ ਆ ਜੀ। ਤੇ ਇਹਦੀ ਡਿਮਾਂਡ ਵੱਧ ਹੈਗੀ ਨਾ ਜਿਹੜਾ ਹੈਵੀ ਲਿਫਟ ਕੰਪੈਸਿਟੀ ਵਾਲਾ ਹੈਗਾ।
ਹਾਂ, ਇਹ ਹੈਵੀ ਵੱਧ ਹੈ ਜੀ।
ਮੈਨੂੰ ਲੱਗਦਾ ਬਾਈ ਜੀ ਜਿਹੜਾ ਇਹ ਟਰੈਕਟਰ ਹੁੰਦਾਗਾ ਤਕਰੀਬਨ ਮੈਨੂੰ ਲੱਗਦਾ ਤੁਹਾਡੇ ਕੋਲੇ ਵੀ ਥੋੜੇ ਦਿਨ ਹੀ ਰਹਿੰਦਾ ਗਾ ਜਿਹੜਾ ਆ ਜੇ।
ਹਾਂ ਹਾਂ,
ਵੈਸੇ ਬਾਈ ਜਿਹਦੇ ਕੋਲ ਹੈਗਾ ਉਹ ਟਰੈਕਟਰ ਛੇਤੀ ਮਿਲਦਾ ਨਹੀਂ, ਵੇਚਦਾ ਨਹੀਂ ਹੈਗਾ।
ਮਾਡਲ ਇਹ ਵੀ 21 ਹੈ।
ਠੀਕ ਹੈ ਜੀ, 21 ਮਾਡਲ ਹੈ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ 6,95,000, ਬਾਕੀ ਆਪਾਂ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, 6,95,000। ਜੇ ਬਾਈ ਕਿਸੇ ਨੇ ਟਰੈਕਟਰ ਕਟਾਉਣਾ ਹੋਵੇ ਵਧੀਆ, ਉਹ ਵੀ ਕੱਟ ਲਾਂਗੇ।
ਹਾਂਜੀ, ਉਹ ਵੀ ਕੱਟ ਲਾਂਗੇ ਬਾਈ।
ਤੇ ਲਓ ਬਾਈ ਜੀ, ਇਹ ਹੈਗਾ 5310। ਤੇ ਬਾਈ ਜੀ ਇਹਦੀ ਲੁੱਕ ਦੱਸਿਓ ਬਾਈ ਜੀ ਕਮੈਂਟ ਕਰਕੇ ਕਿਵੇਂ ਲੱਗੀ ਬਾਈ ਜੀ। ਤੇ ਟੌਪ ਮਾਡਲ ਆ ਗਿਆ ਨਾ, ਹਜੇ ਮੰਨ ਕੇ ਚੱਲ ਏਜੰਸੀ ਵਾਲੇ ਨੇ ਲਾਂਚ ਕਰਿਆਗਾ, 150 ਘੰਟਾ ਚੱਲੇ ਬਾਈ ਜੀ, ਏਜੰਸੀ ਵਾਲੇ ਨੇ ਲਾਂਚ ਕਰਿਆ ਤੇ ਬਾਈਆਂ ਕੋਲੇ ਆ ਕੇ ਖੜਾਗਾ।
ਜਮਾ ਫੁੱਲ ਟੌਪ ਮਾਡਲ ਆ, ਸਾਰਾ 150 ਘੰਟਾ ਚੱਲਿਆ ਇਹ।
ਤੇ ਬਾਈ CRD ਚ ਆ ਗਿਆ, CRDI ਚ ਆ ਗਿਆ ਤੇ 4 ਸਪੀਡ ਆ ਗਿਆ ਬਾਈ ਜੀ ਇਹ।
ਇਹ CRD ਚ ਆ ਗਿਆ ਬਾਈ। ਹਾਂ, ਗੇਅਰ ਪ੍ਰੋ ਆ ਇਹ।
ਲੈ ਬਾਈ ਜੀ, ਗੇਅਰ ਪ੍ਰੋ 4 ਸਪੀਡ ਚ ਆ ਗਿਆ।
ਹਾਂ,
ਤੇ ਲਓ ਵੀ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਜਿਹੜਾ 5310 ਪਿਛਲੇ ਸਾਲ ਬਾਈ ਜੀ ਗੇਅਰ ਪ੍ਰੋ ਆਇਆ ਸੀਗਾ, ਉਹਨੇ ਵੀ ਪੂਰੀ ਧੱਕ ਪਾਈ ਸੀ ਤੇ ਐਤਕੀ ਇਹਨੇ ਵੀ ਪੂਰੀ ਧੱਕ ਪਾਉਣੀ ਆ। ਤੇ ਟਾਇਰ ਇਹਦੇ ਵੀ ਨਾਲ ਦੇ ਨੇ ਬਾਈ ਜੀ।
ਸਾਰਾ ਕੁਛ ਨਾਲ, ਚੱਲੇ 150 ਘੰਟਾ ਹੈ ਜੀ ਬਾਈ।
ਲੈ ਬਾਈ ਜੀ, ਮੈਨੂੰ ਲੱਗਦਾ ਹਜੇ ਬਾਈ ਨੇ ਕਿਸੇ ਨੇ ਹਾਰ ਪਾ ਕੇ ਲਿਆਂਦਾ ਸੀਗਾ, ਨਾਲ ਦੀ ਨਾਲ ਵੇਚਤਾ।
ਹਾਂ, ਆਹ ਕਾਗਜ਼ ਕੂਗਜ਼ ਦੇਖ ਸਾਰੇ ਉਵੇਂ ਹੀ ਪਏ ਆ, ਦੇਖ
ਲੈ ਬਾਈ, ਹਜੇ ਤੱਕ ਆ ਚਿੱਟਾ ਵਗੈਰਾ ਵੀ ਨਾਲ ਦੀਆਂ ਪਈਆਂ ਨੇਗੀਆਂ।
ਚੇਟਾ ਆ ਦੇਖ, ਆ ਦੇਖੋ, ਆ ਦੇਖ, ਆਹ ਨਾਲ ਦਾ ਸਾਰਾ ਕੁਛ ਉਵੇਂ ਹੀ ਪਿਆ।
ਲੈ ਬਾਈ, ਸਾਰਾ ਕੁਝ ਹਜੇ ਤੱਕ ਨਾਲ ਦਾ ਪਿਆ ਹੈਗਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਸਲਿੱਪਾਂ ਵਗੈਰਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ 9,75,000 ਰੁਪਇਆ ਬਾਈ,
ਲੈ ਵੀ 9,75,000। ਜੇ ਬਾਈ ਕੰਪਨੀ ਚ ਵਾਲਾ ਖਰੀਦਣ ਜਾਊਗਾ ਤਕਰੀਬਨ 1.5 ਤੋਂ 2 ਲੱਖ ਰੁਪਏ ਦਾ ਸਿੱਧਾ ਫਾਇਦਾ ਹੈ।
ਆਰਾਮ ਨਾਲ ਫੱਟ। ਹਾਂ ਹਾਂ,
ਠੀਕ ਹੈ ਬਾਈ ਜੀ। ਤੇ ਫਸਟ ਪਾਰਟੀ ਦੇ ਬਾਈ ਜੀ।
ਇਹ ਤੋਂ ਬਾਅਦ ਨੋਵੋ ਹੋ ਗਿਆ।
ਤੇ ਲਓ ਬਾਈ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਨੋਵੋ 655। ਤੇ ਨੋਵੋ 655 ਦਾ ਬਾਈ ਜੀ ਤੁਸੀਂ ਬਹੁਤ ਦੇਖੇ ਹੋਣਗੇ, ਪਰ ਏਸੀ ਕੈਬਨ ਵਾਲਾ ਪਹਿਲੀ ਵਾਰੀ ਦਿਖਾਉਣ ਲੱਗੇ ਆਂਗੇ ਤੁਹਾਨੂੰ। ਲਓ ਵੀ ਬਾਕੀ ਚੈੱਕ ਕਰ ਲਓ, 4x4 ਚ ਆ ਗਿਆ।
ਇਹ ਮਾਡਲ ਬਾਈ ਹੈ।
ਇਹ ਵੀ 22 ਮਾਡਲ ਹੈਗਾ, ਟੌਪ ਮਾਡਲ ਹੈਗਾ।
ਹਾਂ,
ਤੇ ਕੈਬਨ ਕੂਬਨ ਲੱਗਾ, ਏਸੀ ਊਸੀ ਪੂਰਾ ਚੱਲਦਾ ਬਾਈ?
ਸਾਰਾ ਕੁਝ ਓਕੇ ਹੈਗਾ, ਤੂੰ ਵਿੱਚੋਂ ਬਾਈਆਂ ਨੂੰ ਦਿਖਾਓ।
ਲੈ ਬਾਈ।
ਸਾਰਾ ਕੁਝ ਸਕਰੀਨ ਸਕਰੂਨ ਲੱਗੀ ਆ, ਸਭ ਕੁਝ ਲੱਗਿਆ।
ਤੇ ਜਿਵੇਂ ਆਪਾਂ ਕਹੀਏ ਬਾਈ ਜੀ, ਲਗਜ਼ਰੀ ਕਾਰ ਵਾਲੀ ਫੀਲਿੰਗ ਆਉਂਦੀ ਹੈ ਵਿੱਚ ਬਹਿ ਕੇ। ਤੇ ਚੇਂਜਰ ਵਾਲਾ ਟਰੈਕਟਰ ਬਾਈ ਜੀ ਇਹ?
ਚੇਂਜਰ ਵਾਲਾ ਬਾਈ, ਚੇਂਜ। ਇਹ ਵੀ 150 ਘੰਟੇ ਹੀ ਚੱਲਿਆ ਹਜੇ।
ਠੀਕ ਹੈ ਜੀ। ਲੈ ਬਈ, ਇਹ ਵੀ 150 ਘੰਟਾ ਚੱਲਿਆ ਤਕਰੀਬਨ ਬਾਈ ਜੀ, ਵਧਾਈਆਂ ਤੇ ਇਹ ਵੀ ਨਹੀਂ ਚੱਲੇ ਹੋਏ ਟਰੈਕਟਰ। ਇੱਕ ਗੱਲ ਬਈ, ਜਿਹੜਾ ਵੀ ਕੋਈ ਵੀਡੀਓ ਦੇ ਇੱਕ ਟਰੈਕਟਰ ਖਰੀਦਣਾ ਹੋਵੇ ਨਾ, ਹਾਰ ਜ਼ਰੂਰ ਦੇ ਦਿਓ।
ਠੀਕ ਆ ਜੀ, ਠੀਕ ਆ।
ਹਾਰ ਜ਼ਰੂਰ ਲੈ ਜਾਓ ਬਾਈ ਜੀ। 23 ਮਾਡਲ ਆ, 150 ਘੰਟਾ ਚੱਲਿਆ ਤੇ ਡਿਮਾਂਡ ਬਾਈ ਜੀ ਦੀ?
ਇਹ 7,65,000 ਰੁਪਏ। ਇੱਕ ਇਹਦੀ ਗੱਲ ਹੋਰ ਵੀ ਆ, ਜਿਹੜਾ ਬਾਈ ਨੂੰ ਲੈ ਕੇ ਜਾਊ ਉਹਦੇ ਨਾਂ ਦੇ ਬਿੱਲ ਕਟਾਵਾਂਗੇ।
ਹਾਂਜੀ, ਉਹਦੇ ਨਾਂ ਦੇ
ਹਾਂ, ਉਹਦਾ ਨਵਾਂ ਕਢਾਈ ਸਮਝੋ ਇਹ।
ਨਵੇਂ ਕਢਾਈ ਸਮਝੋ।
ਹਾਂ,
ਲੈ ਬਾਈ ਜੀ, 150 ਘੰਟਾ ਚੱਲਿਆ ਹੋਇਆ ਹੈਗਾ। ਤੇ ਕਿੰਨਵੇਂ ਕੁ ਮਹੀਨੇ ਚ ਨਿਕਲਿਆ ਬਾਈ ਜੀ ਇਹ?
ਇਹ 12ਵੇਂ ਮਹੀਨੇ ਦਾ ਜੀ।
12ਵੇਂ ਮਹੀਨੇ ਦਾ, 23 ਦੇ 12ਵੇਂ ਦਾ।
ਹਾਂ,
ਲੈ ਬਈ, 23 ਦੇ 12ਵੇਂ ਦਾ ਮਹੀਨੇ ਦਾ ਗਾ ਤੇ ਲੱਗ ਦੇ ਕਲੱਚ ਵਾਲਾ ਗਾ। ਟਰੈਕਟਰ ਪੂਰਾ ਸੋਹਣਾ ਗਾ ਤੇ ਹੁਣ ਤੁਹਾਨੂੰ ਏਜੰਸੀ ਜਾਣ ਦੀ ਲੋੜ ਨਹੀਂ। ਇੱਕ ਵਾਰੀ ਬਾਈ ਜੀ ਜ਼ਰੂਰ ਆਇਓ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਮਾ ਨਵੇਂ ਟਰੈਕਟਰ ਨੇ, ਫੁੱਲ ਟੌਪ ਮਾਡਲ ਆ ਬਾਈ ਜੀ। ਤੇ ਯੂਜ਼ ਤਾਂ ਮੈਨੂੰ ਲੱਗਦਾ ਕੀਤੇ ਨਹੀਂ ਨਾ ਅਜੇ ਤੱਕ।
ਕੁਛ ਵੀ ਨਹੀਂ ਕੀਤਾ ਹੈਗਾ ਹਜੇ ਤਾਂ ਬਾਈ।
ਠੀਕ ਆ ਜੀ। ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ ਪਲੱਸ ਵਾਲਾ, ਇਹ 4 ਮਾਡਲ ਹੈਗਾ।
4 ਮਾਡਲ ਹੈ। ਹਾਂ ਹਾਂ, 4 ਮਾਡਲ ਹੈ।
ਦੇਖ ਲੈ ਬਾਈ ਤੇ ਮੈਨੂੰ। ਲੈ ਬਈ, ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ।
ਕੰਡੀਸ਼ਨ ਇਹਦੀ 15-16 ਮਾਡਲ ਵਰਗੀ ਪਈ ਆ ਵਿੱਚੋਂ ਦੇ।
ਲੈ ਬਾਈ, ਮੈਨੂੰ ਤਾਂ ਇਹ ਵੀ ਐਂ ਲੱਗਦਾ ਗਾ ਨਾ, ਇੱਕ ਵਾਰੀ ਵਾਲੇ ਨੇ ਲਿਆਂਦਾ, ਮੁੜ ਕੇ ਅੰਦਰ ਸੈੱਟ ਥੱਲੇ ਵੜ ਕੇ ਖੜਾ ਦੇਣਾ।
ਸਾਰਾ ਕੁਝ ਚੌਕੜਾ ਟਾਇਰਾਂ ਦਾ ਇਹਦਾ ਨਵਾਂ, ਜਮਾ ਨਵੇਂ ਟਾਇਰ ਨੇ।
ਲੈ ਵੀ, ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਸਾਦੀ ਕਟਾਈ ਚ ਹੈਗਾ ਤੇ ਪੰਜਾਬ ਨੰਬਰ ਆ, 4 ਮਾਡਲ ਹੈਗਾ ਤੇ 16 ਦੇ ਟਾਇਰਾਂ ਚ ਬਾਈ ਜੀ।
ਹਾਂ ਬਈ, ਇਹ 16 ਟਾਇਰਾਂ ਚ।
ਠੀਕ ਹੈ ਜੀ, 16 ਦੇ ਟਾਇਰਾਂ ਚ ਹੈਗਾ ਤੇ ਇਹਦੀ ਡਿਮਾਂਡ ਬਾਈ ਜੀ?
ਇਹ 3,45,000।
ਲੈ ਵੀ, 3,45,000 ਰੁਪਇਆ। ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ 30 55, 30 35 ਹੈ ਇਹ ਵੀ।
ਐਂਡੋ ਫਾਰ। ਹਾਂ, ਇਹ 30-35 ਹੈ।
ਇਹ 30 35, ਇੱਕ 30 55 ਆ ਜਾਂਦਾ ਬਾਈ ਜੀ। ਇਹ ਮਿੱਡੀ ਸ਼ੋਅ ਚ ਆ ਜਾਂਦਾ ਨਾ ਥੋੜਾ ਜਿਹਾ ਉਹਦੇ ਨਾਲੋਂ।
ਹਾਂ ਹਾਂ ਬਈ, ਇਹ ਵੀ ਮਾਡਲ 14 ਗਾ, ਫਸਟ ਪਾਰਟੀ ਹੈ, ਫਸਟ ਓਨਰ ਹੀ ਹੈ ਵੀ।
ਠੀਕ ਹੈ ਜੀ, ਠੀਕ ਹੈ, ਫਸਟ ਪਾਰਟੀ ਦਾ ਤੇ 13 ਦੇ ਟਾਇਰ ਨੇ ਬਾਈ ਜੀ।
ਮਗਰਲੇ ਟਾਇਰ ਜਮਾ ਨਵੇਂ ਨੇ ਇਹਦੇ।
ਠੀਕ ਹੈ ਜੀ, ਜਮਾ ਨਵੇਂ ਟਾਇਰ ਨੇਗੇ ਤੇ ਫਰੰਟ ਟਾਇਰ ਹੈਗੇ ਬਾਈ ਜੀ 70 ਕੁ ਪੈਸੇ ਨਾ।
ਹਾਂ, ਇਹ 2,95,000, 95,000 ਰੁਪਇਆ।
ਤੇ ਇਹਦੀ ਡਿਮਾਂਡ ਬਾਈ ਜੀ? ਇਹ ਵੀ 2,95,000 ਰੁਪਏ। ਜੇ ਮੰਨ ਕੇ ਚੱਲੋ ਇਹਦੇ ਨਾਲੋਂ ਕੋਈ ਹੋਰ ਟਰੈਕਟਰ ਅੱਜ ਮਾਰਕੀਟ ਚੱਲਦੇ ਨੇਗੇ, ਉਹਨਾਂ ਨਾਲੋਂ ਤਾਂ ਲੱਖ ਰੁਪਏ ਸਸਤਾ ਨਾ।
ਇਹ 14 ਲੱਖ ਰੁਪਇਆ ਸਸਤਾ ਜੀ।
ਠੀਕ ਲਓ ਬਾਈ ਜੀ, ਅੱਗੇ ਫੇਰ ਆ ਗਿਆ DI 605। ਇਹ ਤਾਂ ਨਹੀਂ ਬਾਈ ਜੀ PS ਵਾਲਾ, ਇਹ ਵੀ DI ਵਾਲੇ।
ਨਹੀਂ ਨਹੀਂ, ਆਹ ਦੇ DI ਬਕਾਇਦਾ ਲਿਖਿਆ ਹੁੰਦਾ ਨਾ ਇਹਦੇ।
ਠੀਕ ਹੈ ਜੀ, ਕਈ ਵਾਰ ਮਾਂ ਤੁਸੀਂ ਸਟਿੱਕਰ ਨਾ ਲਾ ਦੇ ਹੁਣ ਬਾਈ ਜੀ, DI ਹੈ ਵੀ ਡੀ।
ਨਹੀਂ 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 ਨਹੀਂ, ਇਦਾਂ ਦਾ ਆਪਾਂ ਕੰਮ ਕਰਨਾ ਵੀ ਨਹੀਂ।
ਠੀਕ ਹੈ ਜੀ। ਤੇ ਲਓ ਬਾਈ ਜੀ, ਡੀਜੀ ਸੈਂਸ ਵਾਲਾ, 4G ਵਾਲਾ, ਖੁੱਲੇ ਪਲੇਟਫਾਰਮ ਵਾਲਾ ਤੇ ਇਹ ਬਿਨਾਂ ਚੇਂਜਰ ਤੋਂ ਬਾਈ ਜੀ?
ਇਹ ਬਿਨਾਂ ਚੇਂਜਰ ਤੋਂ।
ਲੈ ਬਾਈ ਜੀ, ਇਹ ਬਿਨਾਂ ਚੇਂਜਰ ਤੋਂ ਹੈਗਾ ਤੇ ਇਹ ਵੀ 22 ਮਾਡਲ ਹੈਗਾ, ਟੌਪ ਮਾਡਲ ਆ ਬਾਈ ਜੀ, 22 ਮਾਡਲ ਹੈਗਾ।
ਇਹ ਮਾਡਲ 22 ਹੈ
ਤੇ ਬਾਕੀ ਰੰਗ ਪੇਂਟ ਦਾ ਬਾਈ ਜੀ ਜੇ ਗੱਲ ਕਰੀਏ?
ਬਾਈ, ਸਾਰਾ ਜੈਨੂਅਨ ਓਰੀਜਨਲ ਹੀ ਹੈ ਸਾਰਾ।
ਠੀਕ ਹੈ ਜੀ, ਤੇ ਸਾਰਾ ਜੈਨੂਅਨ ਆ ਬਾਈ ਜੀ। ਤੇ
ਟਾਇਰ ਟੂਰ ਸਾਰਾ ਕੁਝ ਨਾਲ ਦਾ।
ਠੀਕ ਹੈ ਜੀ, ਤੇ 16 ਦੇ ਟਾਇਰ ਚ ਆ ਬਾਈ ਜੀ।
ਹਾਂ, ਇਹ ਵੀ 625 ਘੰਟਾ ਚੱਲਿਆ।
ਲੈ ਵੀ, 6.25 ਘੰਟਾ ਚੱਲਿਆ ਹੋਵੇਗਾ ਤੇ ਇਹਦੀ ਡਿਮਾਂਡ ਬਾਈ ਜੀ?
7,30,000 ਰੁਪਏ।
ਲੈ ਵੀ, 7,30,000 ਰੁਪਿਆ। ਚਲੋ ਬਾਈ ਜੀ, ਪੰਜਾਬ ਨੰਬਰ ਹੈਗਾ, ਫਸਟ ਪਾਰਟੀ ਦਾ। ਤੇ ਅੱਗੇ ਬਾਈ ਜੀ Swaraj844 XT ਵਾਲਾ। ਤੇ ਇਹ ਟਰੈਕਟਰ ਬਾਈ ਜੀ ਜੇ ਤੁਸੀਂ ਹੋਰਾਂ ਮੰਡੀ 'ਚ ਵੀ ਲੱਭਣ ਜਾਓਗੇ, ਤਕਰੀਬਨ ਬਾਈ ਜੀ ਬਹੁਤ ਜ਼ਿਆਦਾ ਘੱਟ ਟਰੈਕਟਰ ਮਿਲਦੇ ਨੇਗੇ।
ਬਾਕੀ ਇੰਨਾ ਨਵਾਂ ਟਰੈਕਟਰ ਮਿਲਦਾ ਨਹੀਂ ਹੈਗਾ ਬਾਈ।
ਜਮਾ ਨਵਾਂ ਟਰੈਕਟਰ ਆ ਕਹਿੰਦੇ ਇਹਨਾਂ ਨੂੰ ਤਾਂ ਆਪਾਂ।
ਹਾਂ,
ਤੇ ਜਮਾ ਨਵਾਂ ਟਰੈਕਟਰ ਵੀ। ਕਿੰਨੇ ਘੰਟੇ ਚੱਲਿਆ ਬਾਈ ਜੀ ਇਹ ਤਕਰੀਬਨ?
ਇਹ ਵੀ ਬਾਈ ਲਗਭਗ 700 ਘੰਟਾ ਚੱਲ ਗਿਆ।
ਲੈ ਵੀ 700 ਘੰਟਾ ਚੱਲਿਆ ਹੋਇਆ ਕਿ ਬਾਈ ਕਹਿੰਦਾ 4 ਸਟਾਰ ਆ, ਪਾਵਰ ਸਟੀਅਰਿੰਗ ਹੈ ਬਾਈ ਜੀ ਇਹ ਵੀ?
ਪਾਵਰ ਆ ਜੀ, ਪਾਵਰ।
ਫੁੱਲ ਟੌਪ ਮਾਡਲ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ 6.5 ਲੱਖ ਰੁਪਏ। 6 ਲੱਖ।
6.5 ਲੱਖ। ਤੇ ਚਾਲ ਚਲਾਵਾ ਬਾਈ ਜੀ?
ਪੂਰਾ ਓਕੇ ਆ ਬਾਈ।
ਜਮਾ ਓਕੇ ਹੈਗਾ?
ਹਾਂਜੀ।
ਠੀਕ ਹੈ ਜੀ, ਜਮਾ ਓਕੇ ਹੈਗਾ। ਤੇ ਖੋਲ ਕੇ ਦਿਖਾ ਦਿਓ ਬਾਈ ਜੀ ਮਾੜਾ ਜਿਹਾ।
ਬਠਿੰਡਾ ਨੰਬਰ ਹੈ ਵੀ, ਫਸਟ ਪਾਰਟੀ ਹੈ, ਬਠਿੰਡਾ ਨੰਬਰ।
ਲੈ ਬਈ, ਫਸਟ ਪਾਰਟੀ ਦਾ ਬਠਿੰਡੇ ਦਾ ਨੰਬਰ ਆ। ਲੈ ਬਾਈ ਜੀ, ਅਜੇ ਤੱਕ ਚਾਬੀ ਚੂਬੀ ਮੈਨੂੰ ਲੱਗਦਾ ਟੱਚ ਵੀ ਨਹੀਂ ਕਰੀ, ਮੈਨੂੰ ਲੱਗਦਾ ਸਰਵਿਸ ਹੀ ਹੋਈ ਹੈ ਨਾ ਜੀ ਇਕੱਲੀ।
ਸਰਵਿਸ ਹੀ ਹੋਈ ਹੈ।
ਲੈ ਬਾਈ ਜੀ, ਤੇ ਲਓ ਬਾਈ ਜੀ, ਬਾਕੀ ਓਕੇ ਰਿਪੋਰਟ ਚ ਟਰੈਕਟਰ ਤੇ ਮਾਣ ਤਾਣ ਪੱਕਾ ਹੋ ਜਾਊਗਾ।
ਹੋ ਜਾਊਗਾ।
ਤੇ ਅੱਗੇ ਗਏ ਬਾਈ ਜੀ 5310, ਇਹ ਆਪਾਂ ਕਹਿ ਲਈਏ ਕਾਲੇ ਢਿੱਡ ਵਾਲਾ।
ਜਮ ਕਾਲੇ ਢਿੱਡ ਵਾਲਾ ਜੀ।
ਠੀਕ ਹੈ, ਜਿਹਦੀ ਡਿਮਾਂਡ ਵੱਧ ਰਹੀ ਹੈ। ਚੌਕੜਾ ਟਾਇਰ ਦਾ ਬਾਈ ਜੀ ਇਹਦਾ ਵੀ ਨਵਾਂ ਗਾ। ਤੇ ਲਓ ਬਾਈ,
ਇਹਦੇ ਬਾਈ ਹੋਰ ਵੀ ਗੱਲ ਹੈ, ਇਹਦੇ ਚੌਕੜੇ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ।
ਬਿੱਲ ਵੀ ਮਿਲ ਜੂਗਾ।
ਹਾਂ, ਜਿਹੜਾ ਸਾਰੇ ਕੰਮ ਇਹਦਾ ਲਗਭਗ 40-45 ਹਜ਼ਾਰ ਰੁਪਏ ਹੋਰ ਵੀ ਉੱਤੇ ਲਾਇਓ, ਏਜੰਸੀ ਚੋਂ ਲੱਗਿਆ ਉਹਦਾ ਹੀ ਬਿੱਲ ਮਿਲਣਗੇ ਇਹਦੇ।
ਲੈ ਬਾਈ ਜੀ, ਉਹਦੇ ਵੀ ਬਿੱਲ ਮਿਲਣਗੇ ਜਿਹੜਾ ਇੰਜਨ ਦਾ ਕੰਮ ਕੁੰਮ ਹੋਇਆ ਹੋਇਆ ਹੈਗਾ।
ਹਾਂ ਹਾਂ, ਉਹਦੇ ਵੀ ਤਾਂ ਬਿੱਲ ਮਿਲਣਗੇ।
ਲੈ ਬਾਈ ਜੀ, ਇਦਾਂ ਦਾ ਟਰੈਕਟਰ ਮੰਡੀ 'ਚ ਵੀ ਆਪਾਂ ਕਹਿ ਲਈਏ ਘਰੂ ਟਰੈਕਟਰ ਵੀ ਨੀ ਤੁਹਾਨੂੰ ਇਦਾਂ ਦਾ ਮਿਲਣਾ ਹੈਗਾ। ਤੇ ਬਾਈ ਕੋਲੋਂ ਕਹਿੰਦਾ ਕਾਗਜ਼ ਪੱਤਰ ਵੀ ਗਰੰਟੀ,
ਕੱਲੇ ਆ ਬੈਂਪਰ ਤੋਂ ਬਿਨਾ ਹੋਰ ਕਿਤੇ ਵੀ ਕਲਮ ਨਹੀਂ ਹੈਗੀ ਟਰੈਕਟਰ ਨੂੰ, ਕਿਤੇ ਵੀ।
ਕਿਤੇ ਵੀ ਕਲਮ ਨਹੀਂ ਹੈਗੀ। ਬਾਕੀ ਤੁਸੀਂ ਦੇਖ ਵੀ ਸਕਦੇ ਬਾਈ ਜੀ, ਜੇ ਟੱਚਿੰਗ ਕਰਾਉਣੀ ਹੁੰਦੀ ਬਾਈ ਨੇ ਆਹ ਚੀਜ਼ਾਂ ਦੇ ਵੀ ਦੇ ਦਿੰਦੇ।
ਤੇ ਆ ਸੋ ਅਸੀਂ ਕਰਾ ਦਿੰਦੇ।
ਠੀਕ ਹੈ ਜੀ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਚਾਰੇ ਪਾਸਿਓਂ ਪੂਰਾ ਸੋਹਣਾ ਟਰੈਕਟਰ ਹੈਗਾ। ਤੇ ਲਓ ਬਾਈ, ਬਠਿੰਡੇ ਦਾ ਨੰਬਰ ਹੈ ਇਹਦਾ ਵੀ।
ਬਠਿੰਡਾ ਨੰਬਰ ਹੈ, ਫਸਟ ਪਾਰਟੀ ਦਾ ਇਹ ਵੀ।
ਠੀਕ ਹੈ ਜੀ, ਫਸਟ ਪਾਰਟੀ ਦਾ ਗਾ। ਤੇ ਕਨੋਪੀ ਵਗੈਰਾ ਲੱਗੀ ਹੋਈ ਆ। ਤੇ ਬਾਈ ਜੀ ਬਬਲੂ ਕਲਸੀ ਵਾਲੇ ਵੀ ਲੱਗੀ ਹੋਈ ਆ, ਜਿਹੜੇ ਸਭ ਤੋਂ ਮਹਿੰਗੀ ਛਤਰੀ ਲਾਉਂਦੇ ਨੇ ਨਾ ਬਾਈ ਜੀ।
ਹਾਂ, ਨਾਲੇ ਫੋਲਡ ਹੋ ਜਾਂਦੀ ਹੈ ਇੱਥੋਂ ਇਹ।
ਫੋਲਡ ਹੋ ਜਾਂਦੀ ਗੀ ਇਹ ਛਤਰੀ, ਤੇ ਬਾਕੀ ਖੁੱਲ ਵੀ ਜਾਂਦੀ ਹੈ ਕਿ ਜੇ ਉੱਪਰਲੇ ਜੂ ਘੱਟ ਪਾਈਪ ਲਾਉਣੀ ਹੋਵੇ, ਤੇ ਆਮ ਉੱਪਰੋਂ ਕੱਲੀ ਛਤਰੀ ਲੈ ਜਾਂਦੀ ਹੁੰਦੀ ਹੈ ਨਾ ਬਾਈ ਜੀ।
ਹਾਂ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਬਾਈ 5.5 ਲੱਖ।
ਤੇ ਮਾਡਲ ਬਾਈ ਜੀ 10।
10।
ਲੈ ਬਈ 10 ਮਾਡਲ ਆਗੇ ਤੇ ਕੰਡੀਸ਼ਨ ਦਾ ਪੂਰਾ ਓਕੇ ਪਿਆ ਹੈਗਾ। ਤੇ ਹੋਰ ਵੀ ਬਾਈ ਜੀ ਟਰੈਕਟਰ ਆਪਣੇ ਕੋਲ ਹੁੰਦੇ ਨੇਗੇ?
ਹਾਂ ਬਈ, ਹੋਰ ਵੀ ਹੁੰਦੇ ਨੇਗੇ, ਬਾਕੀ ਉੱਥੇ ਹੀ ਖੜੇ ਹੁੰਦੇ ਨੇ ਆਪਣੇ ਸਾਰੇ ਟਰੈਕਟਰ ਹੰਡਾਏ।
ਠੀਕ ਆ ਜੀ, ਠੀਕ ਆ ਜੀ,
ਗਊਸ਼ਾਲਾ ਦੇ ਮੂਹਰੇ ਮਾਨਸਾ ਵਾਲੀ ਸੜਕ ਤੋਂ ਲਿੰਕ ਰੋਡ ਜਾਂਦਾ ਧਨੌਲੇ ਨੂੰ, ਉਹਦੇ ਉੱਪਰ ਬੇਰੀ ਦੇ ਨੀਚੇ ਆਪਣੇ ਟਰੈਕਟਰ ਖੜੇ ਹੁੰਦੇ ਨੇ।
ਠੀਕ ਹੈ, ਠੀਕ ਆ ਬਾਈ ਜੀ।
ਹਾਂਜੀ।
ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ ਜੀ?
ਹਾਂ ਵੀ ਹੈਗੀ ਆ।
ਠੀਕ ਹੈ, ਲੋਨ ਤੇ ਕਾਪੀ ਕਾਗਜ਼ਾਂ ਦੀ 100% ਗਾਰੰਟੀ।
ਕਾਪੀ ਕਾਗਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈਗੀ, ਅਗਲੇ ਨਾ ਹੋਣ ਤੱਕ ਦੀ ਆਪਣੀ ਗਾਰੰਟੀ ਹੈ, ਕੋਈ ਚੱਕਰ ਨਹੀਂ, ਉਹ ਤੋਂ ਬਾਅਦ ਵੀ ਗਾਰੰਟੀ ਆਪਣੀ ਕਾਪੀ ਕਾਗਜ਼ ਦੀ।
ਠੀਕ ਹੈ ਜੀ, ਠੀਕ ਹੈ। ਜਿਹੜਾ ਡਾਊਨ ਮਾਡਲ ਹੋਊਗਾ ਉਹਦੀ ਬਾਅਦ ਚ ਵੀ ਗਾਰੰਟੀ ਹੋਊ।
ਹਾਂ,
ਜੇ ਟਰੈਕਟਰ ਕਿਸੇ ਨੇ ਵੇਚਣਾ ਹੋਵੇ ਤਾਂ ਟੌਪ ਮਾਡਲ?
ਉਹ ਵੀ ਕੋਈ ਚੱਕਰ ਨਹੀਂ, ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ।
ਠੀਕ ਹੈ, ਫੋਟੋਆਂ ਪਾ ਦੇ।
ਹਾਂ, ਫੋਟੋਆਂ ਪਾ ਦੇ ਤੇ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਲੈ ਲਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ।
ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਕਰ ਲਿਓ ਫੋਲੋ। ਧੰਨਵਾਦ।